ਦੇਖ ਪਹਿਲੇ ਤੇਰੇ ਅੰਦਰ ਵਿਚਾਰ ਕਿਹੜੇ ਚੱਲਦੇ ਪਏ ਨੇ ਅਗਰ ਪਰਮਾਤਮਾ ਦੇ ਤੇਰੇ ਅੰਦਰ ਵਿਚਾਰ ਚੱਲਦੇ ਹੀ ਨਹੀਂ ਪਏ ਫੇ ਪਾਠ ਤੂੰ ਕਰਦਾ ਪਿਆ ਸੋਚਣੀ ਤੇਰੇ ਅੰਦਰ ਗੁਰੂ ਦੀ ਚੱਲਦੀ ਨਹੀਂ ਪਈ ਬੈਠਾ ਤੂੰ ਗੁਰਦੁਆਰੇ ਐ ਯਾਦਾਂ ਤੇਰੇ ਅੰਦਰ ਪ੍ਰਭੂ ਦੀਆਂ ਚੱਲਦੀਆਂ ਹੀ ਨਹੀਂ ਪਈਆਂ ਭਾਵੇਂ ਤੂੰ ਕੀਰਤਨ ਸੁਣ ਰਿਹਾ ਹੈ ਤੋ ਅਜੇ ਇਸ ਮਨ ਦੀ ਤਬਦੀਲੀ ਮੁਸ਼ਕਿਲ ਹੈ ਅਜੇ ਇਸ ਮਨ ਦਾ ਜੋਤ ਦੇਤ ਜੋਤ ਹੋਣਾ ਕਠਿਨ ਹੈ ਜੋਤੀ ਜੋਤ ਰਲੀ ਸੰਪੂਰਨthਿਆ ਰਾਮ ਉਸ ਪਰਮ ਜੋਤ ਦੀ ਖੋਜ ਆਪਣੇ ਮਨ ਦੇ ਚੋਂ ਕਰਨੇ ਪੈਗੇ ਵਿਸ਼ਵਾਸ ਨਹੀਂ ਬਜਦਾ ਮਨ ਹੀ ਮੰਦਰ ਹੈ ਇਸੇ ਹੀ ਮੰਦਰ ਤੋਂ ਪ੍ਰਭੂ ਮਿਲੇਗਾ ਇਸੇ ਹੀ ਮੰਦਰ ਦੇ ਚੋਂ ਪਰਮਾਤਮਾ ਮਿਲੇਗਾ ਵਿਸ਼ਵਾਸ ਨਹੀਂ ਬਜਦਾ ਪਤਾ ਹੈ ਕਿਉਂ ਅੱਜ ਤੱਕ ਜੋ ਕੁਝ ਮਿਲਿਆ ਬਾਰੋਂ ਹੀ ਮਿਲਿਆ ਹੈ ਪਦਾਰਥ ਮਿਲੇ ਨੇ ਬਾਰੋਂ ਮਿਲੇ ਨੇ ਪਰਿਵਾਰ ਮਿਲਿਆ ਬਾਰੋਂ ਮਿਲਿਆ ਹੈ ਕਾਰੋਬਾਰ ਮਿਲਿਆ ਬਾਰੋਂ ਹੀ ਮਿਲਿਆ ਹੈ ਮਹਿਲ ਮਾੜੀਆਂ ਮਿਲੀਆਂ ਨੇ ਬਾਰੋਂ ਹੀ ਮਿਲੀਆਂ ਨੇ ਬੰਦਾ ਸੋਚਦਾ ਸ਼ਾਇਦ ਰੱਬ ਵੀ ਕਿਧਰੇ ਬਾਰੋਂ ਲੱਭ ਜਾਏ ਪਰਮਾਤਮਾ ਵੀ ਕਿਧਰੇ ਬਾਰੋਂ ਲੱਭ ਜਾਏ ਨਹੀਂ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾ ਨਿਰਭਾਈ ਇੱਕ ਛੋਟੀ ਜਾਈ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ ਜਿਸ ਤਰ੍ਹਾਂ ਸਨਾਤਨ ਮਤ ਦੇ ਚ ਇੱਕ ਬੜੀ ਬੈਰਾਗਣ ਭਗਤਣੀ ਹੋਈ ਮੀਰਾਨ ਇਸ ਤਰ੍ਹਾਂ ਇਸਲਾਮ ਨਹੀਂ ਜਗਤ ਦੇ ਚ ਵੀ ਹੋਈ ਹੈ ਰਾਬੀਆ ਜਿਸ ਤਰ੍ਹਾਂ ਸਿੱਖ ਜਗਤ ਦੇ ਚ ਹੋਈਏ ਮਾਤਾ ਭਗਤੌਰ ਸਨਾਤਨ ਮਤ ਦੇ ਚ ਹੋਈਏ ਮੀਰਾਨ ਇਸਲਾਮੀ ਦੁਨੀਆ ਚ ਹੋਈ ਹੈ ਰਾਦੀ ਨਾਲ ਸਵੇਰੇ ਸ਼ਾਮ ਕੁਰਾਨ ਦੀ ਤਲਾਵਤ ਕਰਦੀ ਸੀ ਪਾਠ ਬੜੇ ਸੁਰ ਦੇ ਵਿੱਚ ਬੜੇ ਵਜਦ ਦੇ ਵਿੱਚ ਬੜਾ ਰਸ ਹੋ ਰਿਹਾ ਇਹਦੀ ਧੁਨ ਇਹਦੀ ਆਵਾਜ਼ ਸੁਣ ਕੇ ਕਦੀ ਕਦੀ ਕੁਝ ਸਰੋਤੇ ਵੀ ਆਣ ਬੈਠਦੇ ਸਨ ਇਹਨਾਂ ਸਰੋਤਿਆਂ 'ਚ ਇੱਕ ਫਕੀਰ ਵੀ ਸੀ ਹਸਨ ਹਸਨ ਨਾਲ ਰੋਜ਼ ਵਿਚਾਰ ਵਟਾਂਦਰਾ ਵੀ ਹੁੰਦਾ ਸੀ ਹਸਨ ਕਦੀ ਅੱਜ ਤੇ ਜਾਂਦਾ ਕਦੀ ਕਿਸੇ ਦਰਗਾਹ ਤੇ ਜਾਂਦਾ ਕਦੀ ਕਿਸੇ ਮਜ਼ਾਰ ਤੇ ਜਾਂਦਾ ਤੇ ਰਾਬੀਆਂ ਨੂੰ ਦੱਸਦਾ ਤੇ ਰਾਬੀਆਂ ਨੂੰ ਕਹਿੰਦਾ ਤੁਸੀਂ ਨਹੀਂ ਜਾਣਾ ਤੇ ਰਾਬਿਆ ਕਹਿ ਦਿੰਦੀ ਸੀ ਮੈਂ ਹੋ ਆਈਆਂ ਮੈਂ ਹੋ ਆਈਆਂ ਦਰਗਾਹ ਵਿੱਚ ਨਹੀਂ ਜਾਣਾ ਅਸੀਂ ਦਰਗਾਹ ਚ ਹੀ ਬੈਠੇ ਹਾਂ ਅੱਜ ਕਰਨ ਨਹੀਂ ਜਾਣਾ ਅੱਜ ਰੋਜ਼ ਕਰ ਦੇਣਾ ਅਸਨ ਸੁਣ ਲੈਂਦਾ ਸੀ राबिया सोच रही है हसन समझदा नहीं मेरी कर समझदा नहीं पुरानी, पुरानी गल आज तो 1100 ਸਾਲ ਪੁਰਾਣੀ ਗੱਲ ਮਕਾਨ ਚੌਕ ਤੇ ਸੀ ਰਾਬੀਆ ਦਾ ਤੇ ਬਾਹਰ ਮਸ਼ਾਲ ਜਲਦੀ ਸੀ ਰਾਤ ਨੂੰ ਮੈਂ ਤੇ ਅਦਰ afghanistan ਦੇ ਪਿੱਛੇ 40 ਸਾਲ ਪਹਿਲੇ ਵੀ ਕਈ ਪਿੰਡਾਂ 'ਚ ਮਸ਼ਾਲਾਂ ਜਲਦੀਆਂ ਦੇਖਿਆ ਗਲੀਆਂ 'ਚ ਰੋਸ਼ਨੀ ਮਸ਼ਾਲ ਜਲਦੀ ਸੀ ਸਾਰੀ ਰਾਤ ਬਾਅਦ ਸੰਧਿਆ ਹੋਈ ਤੇ ਜੋ ਮਸ਼ਾਲ ਚੀ ਨੇ ਮਸ਼ਾਲ ਜਲਾਈ ਰਵਿਆ ਬਾਹਰ ਆ ਗਈ ਮਸ਼ਾਲ ਦੀ ਰੋਸ਼ਨੀ ਚ ਕੁਝ ਲੱਭਦੀ ਹੈ ਹਸਨ ਆ ਗਿਆ ਵੀ ਹੈ ਇੱਥੇ ਪਾਠ ਕਰਨ ਦਾ ਵਕਤ ਸੀ ਕੁਰਾਨ ਦੀ ਤਲਾਵਤ ਕਰਦੀ ਹੁੰਦੀ ਸੀ ਲੱਭਦੀ ਪਈ ਹੈ ਕੁਝ ਕੋਲ ਆ ਕੇ ਕਹਿੰਦਾ ਰਵਿਆ ਕੀ ਲੱਭ ਰਹੀ ਹੈ ਮੈਂ ਮਦਦ ਕਰਾਂ ਮੈਂ ਲੱਭ ਕੇ ਦਿਆਂ ਰਾਬੀਆ ਕਹਿੰਦੀ ਐ ਸੋਈ ਗੁਆਚ ਗਈ ਐ ਸੋਈ ਖੋ ਗਈ ਐ ਰਾਬੀਆ ਦਸੇ ਕਿ ਤੈਨੂੰ ਅੰਦਾਜ਼ਾ ਹੈ ਕਿੱਥੇ ਖੋਈ ਐ ਘਰ ਦੇ ਚ ਖੋਈ ਐ ਹਸਨ ਹੱਸ ਪਿਆ ਕਹਿੰਦਾ ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ ਤੇਰਾ ਦਿਮਾਗ ਫਿਰਿਆ ਹੋਇਆ ਹੈ ਅੱਜ ਗੱਲ ਪੱਕੀ ਹੋਵੇ ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ ਜਿਸ ਤਰ੍ਹਾਂ ਦਾ ਸਮਾਜ ਜੀ ਰਿਹਾ ਹੈ ਨਾ ਬਾਹਰ ਮੁਖੇ ਇਹਨਾਂ ਨੇ ਹਮੇਸ਼ਾ ਅੰਦਰ ਮੁਖੀਆਂ ਨੂੰ ਬੋਤਨਾ ਬੇਤਾਲਾ পাগল ਮਸਤਾਨਾ ਆਪੇ ਇਹ ਵੀ ਮਹਿਸ ਕਰਦੇ ਆ ਲੋਕ ਕਹੇ ਕਬੀਰ ਬौराना ਕਬੀਰ ਦਾ ਮਰਮ RAM ਹੀ ਜਾਣਾ ਸਾਰਾ ਬਨਾਰਸ ਕਹਿੰਦਾ ਹੈ ਕਬੀਰ পাগল ਹੈ ਤੇ ਬਨਾਰਸ ਵਾਸੀਆਂ ਨੂੰ ਕੌਣ ਦੱਸੇ ਕੋਈ ਤੇ ਬੰਦਾ ਜਿਹੜਾ ਸਿਆਣਾ ਹੈ ਬਾਕੀ ਤੇ ਸਭ ਪਾਗਲਾਂ ਦੀ ਪੀੜ ਹੈ ਸਭ ਪਾਗਲਾਂ ਦੀ ਕੋਈ ਕਹੇ ਭੂਤਨਾ ਕੋ ਕਹੇ ਬੇਤਲਾ ਗੁਰੂ ਨਾਨਕ ਮੈਨੂੰ ਕੋਈ ਭੂਤਨਾ ਕਹਿੰਦਾ ਹੈ ਕੋਈ ਬੇਤਲਾ ਕਹਿੰਦਾ ਹੈ ਇਤਨੇ ਸ਼ਿਖਰ ਦੇ ਸਿਆਣੇ ਮਰੁੱਖਾਂ ਨੂੰ ਸਮਾਜ ਨੇ ਬੇਤਲਾ ਕਿਉਂ ਕਿਹਾ ਭੂਤਨਾ ਕਿਉਂ ਕਿਹਾ ਪਾਗਲ ਕਿਉਂ ਕਿਹਾ ਮਸਤਾਨਾ ਕਿਉਂ ਕਿਹਾ ਦਰਸਲ ਉਹਨਾਂ ਦੀ ਗੱਲ ਇਤਨੀ ਉੱਚੀ ਸੀ ਇਤਨੀ ਉੱਚੀ ਸੀ ਸਿਰ ਦੇ ਉਪਰ ਲੱਗਦੀ ਸੀ ਤਲ ਮੇਂ ਨਹੀਂ ਬੈਠਦਾ ਸੀ ਤਲ ਮੇਂ ਨਹੀਂ ਬੈਠਦਾ ਸੀ ਕਦੀ ਸਮਾਜ ਦਾ ਹਿੱਸਾ ਇਸ ਤਰ੍ਹਾਂ ਦੇ ਮਨੁੱਖ ਬਣੇ ਵੀ ਨਹੀਂ ਇਹ ਵੀ ਮੈਨੂੰ ਅਹਿਸਾਸ ਕਰਾਂ ਪਗ ਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹਸਨ ਕਹਿਣ ਲਗਾ ਸ਼ੱਕ ਤੇ ਮੈਨੂੰ ਸੀ ਤੇਰਾ ਦਿਮਾਗ ਹਿਲੇ ਆ ਅੱਜ ਗੱਲ ਕੋਰੀ ਹੋ ਗਈ ਜੇ ਸੋਈ ਘਰ ਦੇ ਚ ਖੋਈ ਏ ਤੇ ਘਰ ਦੇ ਚ ਲੱਭ ਫੇ ਪਤਾ ਰਾਬੀਆ ਨੇ ਕੀ ਆਖਿਆ ਘਰ ਦੇ ਚ ਅੰਧੇਰਾ ਹੈ ਅੰਧੇਰਾ ਹੈ ਬਾਹਰ ਮਸ਼ਾਲ ਪਈ ਜਲਦੀ ਹੈ ਘਰ ਦੇ ਚ ਅੰਧੇਰਾ ਹੈ ਤੇ हसन ਕਹਿੰਦਾ ਫਿਰ ਪਗਲੇ ਇੱਕ ਕੰਮ ਕਰ ਮਸ਼ਾਲ ਕਰ ਦੇ ਚ ਜਲਾ ਲੈ ਤੇ ਰਾਬੀਆ ਕਹਿੰਦੀ ਹੈ ਪਗਲਾ ਮੈਂ ਤੈਨੂੰ ਕਈ ਮੁੱਦਤ ਦੀ ਕਹਿ ਰਹੀ ਆ ਘਰ ਦੇ ਚ ਦੀਵਾ ਜਲਾ ਲੈ ਘਰ ਦੇ ਚ ਦੀਵਾ ਜਲਾ ਲੈ ਘਰ ਦੇ ਚ ਦੀਪਕ ਜਲਾ ਲੈ ਘਰ ਦੇ ਚ ਹੀ ਹਜ ਹੋ ਜਾਏਗਾ ਘਰ ਦੇ ਚ ਹੀ ਦਰਗਾਹ ਦੇ ਚ ਪਹੁੰਚ ਜਾਏਗਾ ਘਰ ਦੇ ਚ ਹੀ ਖੁਦਾ ਤੈਨੂੰ ਮਿਲ ਜਾਏਗਾ ਕਿਧਰੇ ਵੀ ਨਹੀਂ ਮਿਲੇਗਾ ਖੁਦਾ ਤੈਨੂੰ ਘਰ ਦੇ ਚ ਮਿਲੇਗਾ ਪਰ ਕੀਤਾ ਕੀ ਜਾਈ ਤੇਰੇ ਘਰ ਦੇ ਚੰਦੇ ਰਹਿ ਤੇਰੇ ਘਰ ਦੇ ਚੰਦੇ ਰ ਤੂੰ ਮੈਨੂੰ ਕਹਿੰਦਾ ਘਰ ਦੇ ਚ ਮਸ਼ਾਲ ਜਲਾ ਮੈਂ ਪੈਨੋ ਕਹਿ ਰਹੀਆਂ ਘਰ ਦੇ ਚ ਮਸ਼ਾਲ ਜਲਾ ਸਿਆਣਾ ਫਕੀਰ ਸੀ ਗੱਲ ਸਮਝਦੇ ਚ ਆ ਗਈ ਪਹਿਰੀ ਪੇ ਗਏ ਤੂੰ ਠੀਕ ਕਹਿੰਦੇ ਹੈ ਖੁਦਾ ਮਿਲਲਾ ਤੇ ਘਰ ਦੇ ਚ ਹੈ ਪਰ ਮੈਂ ਘਰ ਦੇ ਚ ਛਾਤ ਮਾਰਦਾ ਤੇ ਕੁਛ ਵੀ ਨਹੀਂ ਥੋੜਾ ਜਿਹਾ ਅੰਤਰਮੁਖੀ ਹੁੰਦਾ ਵਿਚਾਰਾਂ ਦੀ ਭੀੜ ਤੇ ਵਿਚਾਰਾਂ ਦੇ ਚ ਕੀ ਹੁੰਦਾ ਜੋ ਫਰਾਈਡ ਕਹਿ ਰਿਹਾ ਹੈ ਭਾਰਤ ਦੇ ਸੰਤ ਗਲਤ ਕਹਿੰਦੇ ਨੇ ਮਨ ਦੇ ਚ ਰਾਮ ਹੈ ਕਹਿੰਦਾ ਨਹੀਂ ਕਾਮ ਹੈ ਪਰਮਾਤਮਾ ਕਹਿੰਦਾ ਕਤਈ ਨਹੀਂ ਪਦਾਰਥਾਂ ਦਾ ਲੋਗ ਪ੍ਰਭੂ ਕਹਿੰਦਾ ਕਤਈ ਨਹੀਂ ਪ੍ਰਭਤਾ ਦੀ ਭੁਖ ਹੈ ਹੰਕਾਰ ਹੈ ਈਗੋ ਹੈ ਮੰਨ ਦੇ ਤੇ ਕਿਛੇ ਹੱਦ ਤੱਕ ਠੀਕ ਕਹਿੰਦਾ ਸਭ ਕੁਝ ਉੱਪਰ ਉੱਪਰ ਹੈ ਇਹ ਕਾਈ ਉੱਪਰ ਉੱਪਰ ਹੈ ਇਹ ਲਹਿਰਾਂ ਉੱਪਰ ਉੱਪਰ ਨੇ ਗਹਿਰਾਈ ਦੇ ਚ ਸੁੱਚੇ ਮੋਤੀ ਨੇ ਸੁੱਚੇ ਮੋਤੀ ਨੇ ਸੰਤ ਜਨ ਗੁਰਬਾਣੀ ਕਹਿੰਦੀ ਜਰਾ ਗਹਿਰੇ ਚ ਜਾ ਗਹਿਰੇ ਚ ਜਾ ਇਹ ਰਤਨਾਕਰ ਹੈ ਰਤਨਾ ਨਾਲ ਭਰਿਆ ਪਿਆ ਹੈ ਮੋਤੀਆਂ ਨਾਲ ਭਰਿਆ ਪਿਆ ਹੈ ਮਹਾਰਸ ਮਹਾ ਸ਼ਕਤੀ ਮਹਾ ਕਲਾ ਮਹਾਨ ਗਿਆਨ ਮਹਾਨ ਅਨੰਦ ਇਹ ਸਭ ਕੁਝ ਤੂੰ ਪ੍ਰਾਪਤ ਕਰ ਲਵੇਂਗਾ ਜ਼ਰਾ ਗਹਿਰਾ ਜਾ ਪਰ ਹਜ਼ਾਰਾਂ ਮਨੁੱਖਾਂ ਦਾ ਅਨੁਭਵ ਇਹ ਹੈ ਅੱਗੇ ਪਿਛੇ ਤੇ ਸੀਤਨੇ ਬੇਚੈਨ ਨਹੀਂ ਆਉਂਦੇ ਜ਼ਰਾ ਆਪਣੇ ਨੇੜੇ ਆਉਂਦੇ ਆ ਤਾਂ ਬੇਚੈਨ ਹੋ ਜਾਂਦੇ ਆ ਅੱਗੇ ਪਿਛੇ ਤੇ ਅਸੀਂ ਚੰਗੇ ਬੈਠੇ ਆਉਂਦੇ ਆ ਪਾਠ ਕਰਨ ਲੱਗਦੇ ਆ ਪਤਾ ਨਹੀਂ ਮਾਰੇ ਖਿਆਲ ਕਿੱਥੋਂ ਆ ਜਾਂਦੇ ਨੇ ਇੱਕ ਨੇ ਨਹੀਂ ਕਈਆਂ ਨੇ ਕਿਹਾ ਅੱਗੇ ਪਿਛੇ ਵੀ ਚੰਗੇ ਨਹੀਂ ਆਉਂਦੇ ਅੱਗੇ ਪਿਛੇ ਆਪਣੇ ਤੋਂ ਦੂਰ ਆਉਂਦੇ ਆ ਆਪਣੇ ਤੋਂ ਦੂਰ ਆਉਂਦੇ ਆ ਆਪਣਾ ਪਤਾ ਹੀ ਨਹੀਂ ਆਉਂਦਾ ਮਨ ਦੇ ਚ ਕੀ ਆ ਜਦ ਜਰਾ ਨੇੜੇ ਆਉਂਦਾ ਤੇ ਜਦ ਮਨੁੱਖ ਸアドਨਾ ਕਰਕੇ ਨਿਕਟ ਆਉਂਦਾ ਤਾਂ ਪਤਾ ਚੱਲਦਾ ਐਨਾ ਅਨਰਤ ਪਿਆ ਪਰ ਇਹ ਸਭ ਉੱਪਰ ਉੱਪਰ ਪਿਆ ਹੈ। ਤੋਂ ਇਤਨੀ ਗਲਤੀ ਸੱਚ ਮੰਨ ਸਕਦੇ ਹਮ ਫਰਾਇਡ ਨੇ ਉੱਪਰ ਉੱਪਰ ਖੋਜ ਕੀਤੀ ਤੇ ਗਹਿਰਾ ਨਾ ਗਿਆ। ਅਗਰ ਗਹਿਰਾਈਆਂ ਚਲਾ ਜਾਂਦਾ ਤੇ ਉਸਨੇ ਵੀ ਕਹਿ ਉੱਠਣਾ ਸੀ ਇਸ ਮਨ ਨੂੰ ਕੋਈ ਕਹੋ ਜੋ ਭਾਈ ਮਨ ਖੋਜਤ ਨਾ ਨਾਉ ਨਿਲਪਾਇ ਇਤਨਾ ਵੱਡਾ ਖਜ਼ਾਨਾ ਹਰ ਮਨੁੱਖ ਲਈ ਹਿਰਦਾ ਰਾਜਾ ਹੈ ਲੇਕਿਨ ਬਦਕਿਸਮਤ ਬਿਖਾਰੀ ਦੀ ਤਰ੍ਹਾਂ ਜਮਦਾ ਬਿਖਾਰੀ ਦੀ ਤਰ੍ਹਾਂ ਜੀਂਦਾ ਹੈ ਬਿਖਾਰੀ ਦੀ ਤਰ੍ਹਾਂ ਮਰ ਜਾਂਦਾ ਹੈ ਹੈ ਰਾਜਾ ਇਹਨੂੰ ਇਕਬਾਲ ਕਹਿੰਦਾ ਹੈ ਖਜ਼ਾਨਾ ਹੂੰ ਛੁਪਾਇਆ ਮੁਜ ਕੋ ਮੁਸਤਖੀ ਹਾਕੇ ਜ਼ਹਿਰਾ ਨੇ ਕਿਸੇ ਕੋ ਕਿਆ ਖਬਰ ਹੈ ਕੌਨੋ ਮੈਂ ਕਿਸ ਕੀ ਦੌਲਤ ਹਾਂ ਤੇ ਮੈਂ ਖਜ਼ਾਨਾ ਪਰ ਕਿ ਕਰਾਂ ਮਿੱਟੀ ਦੇ ਥੱਲੇ ਦਬਿਆ ਪਿਆ ਤੇ ਮਿੱਟੀ ਸਮਝ ਬੈਠਾ ਹਾਂ ਤੇ ਮੈਂ ਜੋਤ ਸਰੂਪ ਅਰ ਕੀ ਕਰਮ ਹੈ ਆਪਣੇ ਆਪ ਨੂੰ ਤਾਂ ਨਹੀਂ ਸਮਝ ਬੈਠਾ ਮਿੱਟੀ ਦੀ ਟੇਰੀ ਸਮਝ ਬੈਠ ਬਸ ਇਹੀ ਕੁਝ ਖਜ਼ਾਨਾ ਹੋ ਛਪਾਇਆ ਮਜ ਕੋ ਮੁਸਤੇ ਖਾਕ ਦੇ ਸਹਰਾ ਨੇ ਕਿਸੇ ਕੋ ਗਿਆ ਖਬਰ ਹੈ ਕੌਣ ਹਾਂ ਮੈਂ ਕਿਸ ਕੀ ਦੌਲਤ ਹਾਂ ਨੌਂ ਨੇ ਦਾ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਵਿਸਰਾਮ ਇਹ ਤੁਸ ਦੇਹੀ ਦੇਚ ਪਰਮ ਖਜ਼ਾਨੇ ਦਾ ਵਿਸਰਾਮ ਹੈ ਇਸ ਦੀ ਖੋਜ ਸਿਰਫ ਅੰਤਰਮੁਖੀ ਹੋਣਾ ਹੈ ਤੇ ਅੰਤਰਮੁਖੀ ਹੋਣ ਦਾ ਢੰਗ ਹੈ ਵਾਹਿਗੁਰੂ ਵਾਹਿਗੁਰੂ ਜਪਣਾ ਤੇ ਮਨ ਇਸ ਨੂੰ ਸੁਣੇ ਜੈਸੇ ਮਨ ਸੁਣਦਾ ਜਾਏਗਾ ਜਗਦਾ ਜਾਏਗਾ ਪੂਰਾ ਜਾਗੇਗਾ ਤੇ ਖਜ਼ਾਨਾ ਖੋਲ ਪਏ ਹੈ ਹੈਰਾਨ ਹੋ ਜਾਏਗਾ ਕਿ ਸਭ ਕੁਝ ਕੋਲ ਸੀ ਮੇਰੀ ਮਤ ਬਉਰੀ ਮੈਂ ਰਾਮ ਬਿਸਾਰਿਓ ਕਿਨ ਬਿਦ ਰਹਿ ਨ ਰਹਾਉਰੀ ਸੇਜੇ ਰਮਤ ਨੈਣ ਨਹੀਂ ਪੇਖਾਂ ਇਹ ਦੁੱਖ ਕਾਂ ਸਿਉ ਕਾਹੋ ਐਸੇ ਕੋਲ ਦਿਖਾਈ ਨਹੀਂ ਦਿੰਦਾ ਹੈ ਤੇ ਗੱਠੜੀ ਵਿੱਚ ਕਦੀ ਖੋਲੀ ਨਹੀਂ ਪਰਮ ਆਨੰਦ ਤੇ ਨੇੜੇ ਤੋਂ ਨੇੜੇ ਆਇਆ ਲੇਕਿਨ ਜਪ ਦਾ ਬਹੁਤ ਦੂਰ ਹੈ ਬਹੁਤ ਦੂਰ ਹੈ ਬਹੁਤ ਦੂਰ ਹੈ ਇਸ ਦੀ ਪ੍ਰਾਪਤੀ ਜਪ ਹੈ ਮਥਾ ਕੋਈ ਆਪਣੇ ਨੇੜੇ ਆਵੇ ਮਥਾ ਕੋਈ ਇਸ ਖਜ਼ਾਨੇ ਦੀ ਖੋਜ ਕਰੇ ਬਾਹਰ ਤੇ ਬੰਦੇ ਨੇ ਬੜਾ ਖੋਜਿਆ ਖੋਜ ਖੋਜ ਕੇ ਜੋ ਲੱਭਿਆ ਰਜਿਆ ਕੋਈ ਨਹੀਂ ਰਾਜਾ ਨਹੀਂ ਹੋਇਆ ਔਰ ਹੋ ਵੀ ਨਹੀਂ ਸਕਦਾ ਜਿੰਨੇ ਚਿਰ ਤੱਕ ਅੰਦਰ ਦੀ ਇਹ ਦੌਲਤ ਨਹੀਂ ਲੱਭਦੀ ਅੰਦਰ ਦਾ ਇਹ ਖਜ਼ਾਨਾ ਨਹੀਂ ਲੱਭਦਾ ਨਾਉ ਨੇ ਦਾ ਅਮਰਤ ਪ੍ਰਭ ਦੇਹੀ ਵਿੱਚ ਇਸ ਕਾ ਵਿਸਰਾਮ ਪੁੱਛੇ ਹੈ ਅਸਤੋਂ ਪਹਿਲੇ ਮਨ ਖੁਦਾ ਤੱਕ ਪਹੁੰਚੇ ਕਿ ਖੁਦਾ ਤੱਕ ਪਹੁੰਚਣਾ ਕੀ ਹੈ ਵਿਚਾਰ ਖੁਦਾ ਦੀ ਚਲੇ ਮਨ ਦੇ ਚ ਯਾਦਾਂ ਖੁਦਾ ਦੀਆਂ ਚਲਣ ਸੋਚਣੀ ਪਰਮਾਤਮਾ ਦੀ ਚਲੇ ਇਹ ਸੋਚਣੀ ਇਹ ਯਾਦਾਂ ਇਹ ਵਿਚਾਰ ਮਨ ਨੂੰ ਹੀ ਪਰਮਾਤਮਾ ਬਣਾ ਦਿੰਦੀਆਂ ਨੇ ਪਰਮਾਤਮਾ ਚ ਲੈਣ ਕਰਕੇ ਪਰਮਾਤਮਾ ਬਣਾ ਦਿੰਦੀਆਂ ਇਸੇ ਨੂੰ ਕਹਿੰਦੇ ਨੇ ਜੋਤੀ ਜੋਤ ਰਲੀ ਸੰਪੂਰਨ ਫਿਆਰਾ ਇਸੇ ਨੂੰ ਕਹਿੰਦੇ ਨੇ ਖੋਜ ਮਨ ਦੇ ਚੋਂ ਕਰ ਦੇਖ ਪਹਿਲੇ ਤੇਰੇ ਅੰਦਰ ਵਿਚਾਰ ਕਿਹੜੇ ਚੱਲਦੇ ਪੈਣੇ ਅਗਰ ਪਰਮਾਤਮਾ ਦੇ ਤੇਰੇ ਅੰਦਰ ਵਿਚਾਰ ਚੱਲਦੇ ਹੀ ਨਹੀਂ ਪੈ ਤੇ ਪਾਠ ਤੂੰ ਕਰਦਾ ਪਿਆ ਸੋਚਣੀ ਤੇਰੇ ਅੰਦਰ ਗੁਰੂ ਦੀ ਚੱਲਦੀ ਨਹੀਂ ਪਈ ਬੈਠਾ ਤੂੰ ਗੁਰਦੁਆਰੇ ਹੈ ਯਾਦਾਂ ਤੇਰੇ ਅੰਦਰ ਪ੍ਰਭੂ ਦੀਆਂ ਚੱਲਦੀਆਂ ਹੀ ਨਹੀਂ ਪਈਆਂ ਭਾਵੇਂ ਤੂੰ ਕੀਰਤਨ ਸੁਣ ਰਿਹਾ ਹੈ ਤੂੰ ਅਜੇ ਇਸ ਮਨ ਦੀ ਤਬਦੀਲੀ ਮੁਸ਼ਕਿਲ ਹੈ ਅਜੇ ਸਮਨ ਦਾ ਜੋਤ ਦੇ ਚ ਜੋਤ ਹੋਣਾ ਕਠਨ ਹੈ ਜੋਤੀ ਜੋਤ ਰਲੇ ਸੰਪੂਰਨ ਥਿਆ ਰਾਮ ਉਸ ਪਰਮ ਜੋਤ ਦੀ ਖੋਜ ਆਪਣੇ ਮਨ ਦੇ ਚੋਂ ਕਰਨੇ ਪੈਗੇ ਵਿਸ਼ਵਾਸ ਨਹੀਂ ਬਜਦਾ ਮਨ ਹੀ ਮੰਦਰ ਹੈ ਇਸੇ ਹੀ ਮੰਦਰ ਤੋਂ ਪ੍ਰਭੂ ਮਿਲੇਗਾ ਇਸੇ ਹੀ ਮੰਦਰ ਦੇ ਚੋਂ ਪਰਮਾਤਮਾ ਮਿਲੇਗਾ ਵਿਸ਼ਵਾਸ ਨਹੀਂ ਬਜਦਾ ਪਤਾ ਹੀ ਕਿਉਂ ਅੱਜ ਤੱਕ ਜੋ ਕੁਝ ਮਿਲਿਆ ਬਾਰੋਂ ਹੀ ਮਿਲਿਆ ਹੈ ਪਦਾਰਥ ਮਿਲੇ ਨੇ ਬਾਰੋਂ ਮਿਲੇ ਨੇ ਪਰਿਵਾਰ ਮਿਲਿਆ ਹੈ ਬਾਰੋਂ ਮਿਲਿਆ ਹੈ ਕਾਰੋਬਾਰ ਮਿਲਿਆ ਹੈ ਬਾਰੋਂ ਹੀ ਮਿਲਿਆ ਹੈ ਮਹਿਲ ਮਾੜੀਆਂ ਮਿਲੀਆਂ ਨੇ ਬਾਰੋਂ ਹੀ ਮਿਲੀਆਂ ਨੇ ਬੰਦਾ ਸੋਚਦਾ ਸ਼ਾਇਦ ਰੱਬ ਵੀ ਕਿਧਰੇ ਬਾਰੋਂ ਲੱਭ ਜਾਏ ਪਰਮਾਤਮਾ ਵੀ ਕਿਧਰੇ ਬਾਰੋਂ ਲੱਭ ਜਾਏ ਨਹੀਂ ਇਸ ਮੰਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾ ਨਿ ਰਭਾਈ ਇੱਕ ਛੋਟੀ ਜਈ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ ਜਿਸ ਤਰ੍ਹਾਂ ਸਨਾਤਨ ਮਤ ਦੇ ਚ ਇੱਕ ਬੜੀ ਬੈਰਾਗਣ ਭਗਤਣੀ ਹੋਈ ਮੀਰਾ ਇਸ ਤਰ੍ਹਾਂ ਇਸਲਾਮੀ ਜਗਤ ਦੇ ਚ ਵੀ ਹੋਈ ਹੈ ਰਾਬੀਆ ਜਿਸ ਤਰ੍ਹਾਂ ਸਿੱਖ ਜਗਤ ਦੇ ਚ ਹੋਈਏ ਮਾਤਾ ਭਗਤੌਰ ਸਨਾਤਨ ਮਤ ਦੇ ਚ ਹੋਈਏ ਮੀਰਾ ਇਸਲਾਮੀ ਦੁਨੀਆ ਚ ਹੋਈ ਹੈ ਰਾਹ ਦੀ ਰਾਹ ਸਵੇਰੇ ਸ਼ਾਮ ਕੁਰਾਨ ਦੀ ਤਲਾਵਤ ਕਰਦੀ ਸੀ ਪਾਠ ਬੜੇ ਸੁਰ ਦੇ ਚ ਬੜੇ ਵਜਦ ਦੇ ਚ ਬੜਾ ਰਸ ਹੋ ਰਿਹਾ ਇਹਦੀ ਧੁਨ ਇਹਦੀ ਆਵਾਜ਼ ਸੁਣ ਕੇ ਕਦੀ ਕਦੀ ਕੁਝ ਸਰੋਤੇ ਵੀ ਆਣ ਬੈਠਦੇ ਸਨ ਇਹਨਾਂ ਸਰੋਤਿਆਂ 'ਚ ਇੱਕ ਫਕੀਰ ਵੀ ਸੀ حسن حسن ਨਾਲ ਰੋਜ਼ ਵਿਚਾਰ ਵਟਾਂਦਰਾ ਵੇ ਹੁੰਦਾ ਸੀ حسن ਕਦੇ ਹਜਤੇ ਜਾਂਦਾ ਕਦੇ ਕਿਸੇ ਦਰਗਾਹ ਤੇ ਜਾਂਦਾ ਕਦੇ ਕਿਸੇ ਮਜ਼ਾਰ ਤੇ ਜਾਂਦਾ ਫਿਰ ਰਾਬੀਆਂ ਨੂੰ ਦੱਸਦਾ ਫਿਰ ਰਾਬੀਆਂ ਨੂੰ ਕਹਿੰਦਾ ਤੁਸੀਂ ਨਹੀਂ ਜਾਣਾ ਤੇ ਰਾਬਿਆ ਕਹਿ ਦਿੰਦੀ ਸੀ ਮੈਂ ਹੋ ਆਈਂਗੀ ਮੇਹਰ ਦਰਗਾਹ ਵਿੱਚ ਨਹੀਂ ਜਾਣਾ ਅਸੀਂ ਦਰਗਾਹ ਚ ਹੀ ਬੈਠੇ ਹਾਂ ਹਜ ਕਰਨ ਨਹੀਂ ਜਾਣਾ ਹਜ ਰੋਜ਼ ਕਰਦੇ ਹਾਂ हसन ਸੁਣ ਲੈਂਦਾ ਸੀ ਰਾਬੀਆ ਸੋਚਦੀ ਏ हसन ਸਮਝਦਾ ਨਹੀਂ ਮੇਰੀ ਗੱਲ ਸਮਝਦਾ ਨਹੀਂ ਪੁਰਾਣੀ ਗੱਲ ਏ ਅੱਜ ਤੋਂ 1100 ਸਾਲ ਪੁਰਾਣੀ ਗੱਲ ਮਕਾਨ ਚੌਕ ਤੇ ਸੀ ਰਾਬਿਆ ਦਾ ਤੇ ਬਾਹਰ ਮਸ਼ਾਲ ਜਲਦੀ ਸੀ ਰਾਤ ਨੂੰ ਮੈਂ ਤੇ ਐਦਰ افغانستان ਦੇ ਪਿੱਛੇ 40 ਸਾਲ ਪਹਿਲੇ ਵੀ ਕਈ ਪਿੰਡਾਂ 'ਚ ਮਸ਼ਾਲਾਂ ਜਲਦੀਆਂ ਦੇਖੀਆਂ ਗਲੀਆਂ 'ਚ ਰੋਸ਼ਨੀ ਮਸ਼ਾਲ ਜਲਦੀ ਸੀ ਸਾਰੀ ਰਾਤ ਬਾਅਦ ਸੰਧਿਆ ਹੋਈ ਤੇ ਜਿਉਂ ਮਸ਼ਾਲਚੀ ਨੇ ਮਸ਼ਾਲ ਜਲਾਈ ਰਾਬਿਆ ਬਾਹਰਾ ਦੀ ਮਸ਼ਾਲ ਦੀ ਰੋਸ਼ਨੀ ਚ ਕੁਝ ਲੱਭਦੀ ਹੈ ਹਸਨ ਆ ਗਿਆ ਵੀ ਹੈ ਇੱਥੇ ਪਾਠ ਕਰਨ ਦਾ ਵਕਤ ਸੀ ਕੁਰਾਨ ਦੀ ਤਲਾਵਤ ਕਰਦੀ ਹੁੰਦੀ ਸੀ ਲੱਭਦੀ ਪਈਏ ਕੁਝ ਖੋ ਲਾ ਕੇ ਕਹਿੰਦਾ ਰਾਬੀਆ ਕੀ ਲੱਭ ਰਹੀ ਹੈ ਮੈਂ ਮਦਦ ਕਰਾਂ ਮੈਂ ਲੱਭ ਕੇ ਦਿਆਂ ਰਾਬੀਆ ਕਹਿੰਦੀ ਹੈ ਸੋਈ ਗਵਾਚ ਗਈ ਹੈ ਸੋਈ ਖੋ ਗਈ ਹੈ ਰਾਬੀਆ ਦਸੇਗੀ ਤੈਨੂੰ ਅੰਦਾਜ਼ਾ ਹੈ ਕਿੱਥੇ ਖੋਈ ਹੈ ਘਰ ਦੇ ਚ ਖੋਈ ਹੈ ਹਸਨ ਹੱਸ ਪਿਆ ਕਹਿੰਦਾ ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ ਤੇਰਾ ਦਿਮਾਗ ਫਿਰਿਆ ਆਇਆ ਅੱਜ ਗੱਲ ਪੱਕੀ ਆ ਗਈ ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ ਜਿਸ ਤਰ੍ਹਾਂ ਦਾ ਸਮਾਜ ਜੀ ਰਿਹਾ ਹੈ ਨਾ ਬਾਹਰ ਮੁਖੀ ਇਹਨਾਂ ਨੇ ਹਮੇਸ਼ਾ ਅੰਦਰ ਮੁਖੀਆਂ ਨੂੰ ਬੋਤਨਾ ਬੇਤਾਲਾ ਪਾਗਲ ਮਸਤਾਨਾ ਆਖੇ ਐਵੀਂ ਮੈਂ ਅਰਜ਼ ਕਰਦੇ ਆਂ लोग कहे कबीर बौराना कबीर का मरम राम हे जाना सारा बनारस कहता है कबीर पागल है के बनारस वासियों को कौन दसे कोई ते बंदा जेड़ा सहेना बाकी ते सब पागलां दी पीढ़ है सब पागलां दी कोही कहे भोटना को कहे बेताला गुरु नानक ਮੈਨੂੰ ਕੋਈ ਭੂਤਨਾ ਕਹਿੰਦਾ ਕੋਈ ਬੇਤਾਲਾ ਕਹਿੰਦਾ ਇਤਨੇ ਸ਼ਿਖਰ ਦੇ ਸਿਆਣੇ ਮਰੁੱਖਾਂ ਨੂੰ ਸਮਾਜ ਨੇ ਬੇਤਾਲਾ ਕਿਉਂ ਕਿਹਾ ਭੂਤਨਾ ਕਿਉਂ ਕਿਹਾ ਪਾਗਲ ਕਿਉਂ ਕਿਹਾ ਮਸਤਾਨਾ ਕਿਉਂ ਕਿਹਾ ਦਰਸਲ ਉਹਨਾਂ ਦੀ ਗੱਲ ਇਤਨੀ ਉੱਚੀ ਸੀ ਇਤਨੀ ਉੱਚੀ ਸੀ ਸਿਰ ਦੇ ਉੱਪਰ ਲੱਗਦੀ ਸੀ ਤਲ ਮੇਂ ਨਹੀਂ ਬੈਠਦਾ ਸੀ ਤਲ ਮੇਂ ਨਹੀਂ ਬੈਠਦਾ ਸੀ ਕਦੀ ਸਮਾਜ ਦਾ ਹਿੱਸਾ ਇਸ ਤਰ੍ਹਾਂ ਦੇ ਮਨੁੱਖ ਬਣੇ ਵੀ ਨਹੀਂ ਇਹ ਵੀ ਮੈਰਜ਼ ਕਰਾਂ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਅਸਨ ਕਹਿਣ ਲਗਾ ਸ਼ੱਕ ਤੇ ਮੈਨੂੰ ਸੀ ਤੇਰਾ ਦਿਮਾਗ ਹਿਲਿਆ ਅੱਜ ਗੱਲ ਪੂਰੀ ਹੋ ਗਈ ਜੇ ਸੋਈ ਘਰ ਦੇ ਚ ਖੋਈ ਏ ਤੇ ਘਰ ਦੇ ਚ ਲੱਭ ਫੇ ਪਤਾ ਰਾਬੀਆ ਨੇ ਕੀ ਆਖਿਆ ਘਰ ਦੇ ਚ ਅੰਧੇਰ ਹੈ ਅੰਧੇਰ ਬਾਰ ਮਸ਼ਾਲ ਪਈ ਜਲਦੀ ਹੈ ਘਰ ਦੇ ਚ ਅੰਧੇਰ ਹੈ ਤੇ ਹਸਨ ਕਹਿੰਦਾ ਫਿਰ ਪਗਲੀ ਕ ਕੰਮ ਕਰ ਮਸ਼ਾਲ ਘਰ ਦੇ ਚ ਜਲਾ ਲੈ ਤੇ ਰਾਬੀਆ ਕਹਿੰਦੀ ਹੈ ਪਗਲਾ ਮੈਂ ਤੈਨੂੰ ਕਈ ਮੁੱਦਤ ਦੀ ਕਹਿ ਰਹੀ ਆ ਘਰ ਦੇ ਚ ਦੀਵਾ ਜਲਾ ਲੈ ਘਰ ਦੇ ਚ ਦੀਵਾ ਜਲਾ ਲੈ ਘਰ ਦੇ ਚ ਦੀਪਕ ਜਲਾ ਲੈ ਘਰ ਦੇ ਚ ਹੀ ਹਜ ਹੋ ਜਾਏਗਾ ਘਰ ਦੇ ਚ ਹੀ ਦਰਗਾਹ ਦੇ ਚ ਪਹੁੰਚ ਜਾਏਗਾ ਘਰ ਦੇ ਚ ਹੀ ਖੁਦਾ ਤੈਨੂੰ ਮਿਲ ਜਾਏਗਾ ਕਿਦਰੇ ਵੀ ਨਹੀਂ ਮਿਲੇਗਾ ਖੁਦਾ ਤੈਨੂੰ ਘਰ ਦੇ ਚ ਮਿਲੇਗਾ ਪਰ ਕੀਤਾ ਕੀ ਜਏ ਤੇਰੇ ਘਰ ਦੇ ਚੰਦੇਰਾ ਤੇਰੇ ਘਰ ਦੇ ਚੰਦੇਰਾ ਤੂੰ ਮੈਨੂੰ ਕਹਿੰਨਾ ਘਰ ਦੇ ਚ ਮਸ਼ਾਲ ਜਲਾ ਮੈਂ ਤੈਨੂੰ ਕਹਿ ਰਹੀ ਆ ਘਰ ਦੇ ਚ ਮਸ਼ਾਲ ਜਲਾ ਸਿਆਣਾ ਫਕੀਰ ਸੀ ਗੱਲ ਸਮਝਦੇ ਚ ਆ ਗਈ ਪਹਿਰੀ ਪੈ ਗਏ ਤੂੰ ਠੀਕ ਕਹਿੰਦੇ ਆ ਉਹਦਾ ਮਿੱਲਾ ਕਰਦੇ ਚੋਂ ਹੈ ਪਰ ਮੈਂ ਕਰਦੇ ਚ ਛਾਤ ਮਾਰਦਾ ਤੇ ਕੁਛ ਵੀ ਨਹੀਂ ਥੋੜਾ ਜਿਹਾ ਅੰਤਰਮੁਖੀ ਹੋਣਾ ਵਿਚਾਰਾਂ ਦੀ ਭੀੜ ਤੇ ਵਿਚਾਰਾਂ ਦੇ ਚ ਕੀ ਆਉਂਦਾ ਜੋ ਫਰਾਈਡ ਕਹਿ ਰਿਹਾ ਹੈ ਭਾਰਤ ਦੇ ਸੰਤ ਗਲਤ ਕਹਿੰਦੇ ਨੇ ਮਨ ਦੇ ਚ ਰਾਮ ਹੈ ਕਹਿੰਦਾ ਨਹੀਂ ਕਾਮ ਹੈ ਪਰਮਾਤਮਾ ਕਹਿੰਦਾ ਕਤਈ ਨਹੀਂ ਪਦਾਰਥਾਂ ਦਾ ਲੋਭ ਪ੍ਰਭੂ ਕਹਿੰਦਾ ਕਤਈ ਨਹੀਂ ਪ੍ਰਭਤਾ ਦੀ ਬੁੱਖ ਹੈ ਹੰਕਾਰ ਹੈ ਈਗੋ ਹੈ ਮਨ ਦੇ ਤੇ ਕਿਸੇ ਹੱਦ ਤੱਕ ਠੀਕ ਕਹਿੰਦਾ ਸਭ ਕੁਝ ਉੱਪਰ ਉੱਪਰ ਹੈ ਇਹ ਕਾਈ ਉੱਪਰ ਉੱਪਰ ਹੈ ਇਹ ਲਹਿਰਾਂ ਉੱਪਰ ਉੱਪਰ ਨੇ ਗਹਿਰਾਈ ਦੇ ਚ ਸੁੱਚੇ ਮੋਤੀ ਨੇ ਸੁੱਚੇ ਮੋਤੀ ਨੇ ਸੰਤ ਜਨ ਗੁਰਬਾਣੀ ਕਹਿੰਦੀ ਹੈ ਜਰਾ ਗਹਿਰੇ ਚ ਜਾ ਗਹਿਰੇ ਚ ਜਾ ਇਹ ਰਤਨਾਗਰ ਹੈ ਰਤਨਾ ਨਾਲ ਭਰਿਆ ਪਿਆ ਮੋਤੀਆਂ ਨਾਲ ਭਰਿਆ ਪਿਆ ਮਹਾਰਸ ਮਹਾ ਸ਼ਕਤੀ ਮਹਾਂ ਕਲਾ ਮਹਾਨ ਗਿਆਨ ਮਹਾਨ ਅਨੰਦ ਇਹ ਸਭ ਕੁਝ ਤੂੰ ਪ੍ਰਾਪਤ ਕਰ ਲਏਗਾ ਜ਼ਰਾ ਗਹਿਰਾ ਜਾ ਪਰ ਹਜ਼ਾਰਾਂ ਮਰੁੱਖਾਂ ਦਾ ਅਨੁਭਵ ਇਹ ਹੈ ਅੱਗੇ ਪਿਛੇ ਤੇ ਸੀਤਨੇ ਬੇਚੈਨ ਨਹੀਂ ਹੁੰਦੇ ਜ਼ਰਾ ਆਪਣੇ ਨੇੜੇ ਆਉਂਦੇ ਆਂ ਤੋ ਬੇਚੈਨ ਹੋ ਜਾਂਦੇ ਅੱਗੇ ਪਿੱਛੇ ਤੇ ਅਸੀਂ ਚੰਗੇ ਬੈਠੇ ਹੁੰਦੇ ਆਂ ਪਾਠ ਕਰਨ ਲੱਗਦੇ ਆਂ ਪਤਾ ਨਹੀਂ ਮਾਰੇ ਖਿਆਲ ਕਿੱਥੋਂ ਆ ਜਾਂਦੇ ਨੇ ਇੱਕ ਨੇ ਨਹੀਂ ਕਈਆਂ ਨੇ ਕਹੇ ਅੱਗੇ ਪਿੱਛੇ ਵੀ ਚੰਗੇ ਨਹੀਂ ਹੁੰਦੇ ਅੱਗੇ ਪਿੱਛੇ ਆਪਣੇ ਤੋਂ ਦੂਰ ਹੁੰਦੇ ਆਂ ਆਪਣੇ ਤੋਂ ਦੂਰ ਹੁੰਦੇ ਆਂ ਆਪਣਾ ਪਤਾ ਹੀ ਨਹੀਂ ਹੁੰਦਾ ਮਨ ਦੇ ਵਿੱਚ ਕੀ ਉਹ ਜਦ ਜ਼ਰਾ ਨੇੜੇ ਆਉਂਦਾ ਤੇ ਜਦ ਮਨੁੱਖ ਸਾਧਨਾ ਕਰਕੇ ਨਿਕਟਾ ਹੁੰਦਾ ਤਾਂ ਪਤਾ ਚੱਲਦਾ ਹੈ ਨਾ ਅਨਰਤ ਪਿਆ ਪਰ ਸਭ ਉੱਪਰ ਉੱਪਰ ਪਿਆ ਇਤਨੀ ਗਲਤ ਸੱਚ ਮੰਨ ਸਕਦੇ ਹਮ ਫਰਾਇਡ ਨੇ ਉੱਪਰ ਉੱਪਰ ਖੋਜ ਕੀਤੀ ਤੇ ਗਹਿਰਾ ਨਾ ਗਏ ਅਗਰ ਗਹਿਰਾਈਂ ਚਲਾ ਜਾਂਦਾ ਤੇ ਉਸ ਨੇ ਵੀ ਕਹਿ ਉਠਣਾ ਸੀ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨੋਂ ਲਿਪਾਈ ਇਤਨਾ ਵੱਡਾ ਖਜ਼ਾਨਾ ਹਰ ਮਨੁੱਖ ਲਈ ਫਿਰਦਾ ਹੈ ਰਾਜਾ ਹੈ ਲੇਕਿਨ ਬਦਕਿਸਮਤ ਭਿਖਾਰੀ ਦੀ ਤਰ੍ਹਾਂ ਜਮਦਾ ਹੈ ਭਿਖਾਰੀ ਦੀ ਤਰ੍ਹਾਂ ਜੀਂਦਾ ਹੈ ਭਿਖਾਰੀ ਦੀ ਤਰ੍ਹਾਂ ਮਰ ਜਾਂਦਾ ਹੈ ਹੈ ਰਾਜਾ ਇਹਨੂੰ ਇਕਬਾਲ ਕਹਿੰਦਾ ਹੈ ਖਜ਼ਾਨਾ ਹੂੰ ਛੁਪਾਇਆ ਮੁਝ ਕੋ ਮੁਸਤੇ ਹਾਕੇ ਸਹਿਰਾ ਨੇ ਕਿਸੇ ਕੋ ਕੀ ਆ ਖਬਰ ਹੈ ਕੌਨੋ ਮੈਂ ਕਿਸ ਕੀ ਦੌਲਤ ਹਾਂ ਤੇ ਮੈਂ ਖਜ਼ਾਨਾ ਪਰ ਕੀ ਕਰਾਂ ਮਿੱਟੀ ਦੇ ਥੱਲੇ ਦਬਿਆ ਪਿਆ ਤੇ ਮਿੱਟੀ ਸਮਝ ਬੈਠਾ ਹਾਂ ਤੇ ਮੈਂ ਜੋਤ ਸਰੂਪ ਪਰ ਕੀ ਕਰਾਂ ਮੈਂ ਆਪਣੇ ਆਪ ਨੂੰ ਤਨ ਹੀ ਸਮਝ ਬੈਠਾ ਮਿੱਟੀ ਦੀ ਟਹਿਰੀ ਸਮਝ